ਕੈਨੇਡਾ ਤੇ ਓਨਟਾਰੀਓ ਸੂਬੇ ਦੀ ਜੇਕਰ ਗੱਲ ਕਰੀਏ ਤਾਂ ਸਭ ਤੋਂ ਵੱਧ ਖਬਰਾਂ ਕਾਰ ਚੋਰੀ ਦੀਆਂ ਸੁਣਨ ਨੂੰ ਮਿਲਦੀਆਂ ਨੇ। ਆਏ ਦਿਨ ਹੀ ਇੱਥੇ ਮਾਮਲਾ ਸਾਹਮਣੇ ਆਉਂਦਾ ਹੈ ਕਿ ਇਸ ਜਗ੍ਹਾ ਤੋਂ ਕਾਰ ਚੋਰੀ ਹੋ ਚੁੱਕੀ ਹੈ ਤੇ ਇਸੇ ਦੇ ਚੱਲਦੇ ਆ ਪੁਲਿਸ ਅਤੇ ਸਰਕਾਰ ਦੇ ਵੱਲੋਂ ਕਈ ਤਰ੍ਹਾਂ ਦੇ ਕਾਨੂੰਨ ਲਿਆਂਦੇ ਜਾ ਰਹੇ ਨੇ ਤਾਂ ਜੋ ਕਾਰ ਚੋਰਾਂ ਤੇ ਠੱਲ ਪਾਈ ਜਾਵੇ ਤੇ ਪੁਲਿਸ ਦੇ ਵੱਲੋਂ ਕਈ ਤਰ੍ਹਾਂ ਦੇ ਪ੍ਰੋਜੈਕਟ ਵੀ ਸ਼ੁਰੂ ਕੀਤੇ ਗਏ ਨੇ, ਜਿਸ ਤਹਿਤ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਪ੍ਰੋਜੈਕਟ ਓਡੀਸੀ ਦੇ ਤਹਿਤ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ 16 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਪਾਸੋਂ 369 ਚੋਰੀ ਕੀਤੀਆਂ ਕਾਰਾਂ ਬਰਾਮਦ ਕੀਤੀਆਂ ਗਈਆਂ ਨੇ, ਜਿਨ੍ਹਾਂ ਦੀ ਕੀਮਤ 33 ਮਿਲੀਅਨ ਦੇ ਲਗਭਗ ਦੱਸੀ ਜਾ ਰਹੀ ਹੈ। ਤੇ ਇਹਨਾਂ 16 ਦੋਸ਼ੀਆਂ ਦੇ ਵਿੱਚੋਂ 6 ਪੰਜਾਬੀਆਂ ਦੇ ਨਾਮ ਵੀ ਸਾਹਮਣੇ ਆਏ ਹਨ। ਪੀਲ ਰੀਜਨਲ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਇੱਕ ਬਹੁਤ ਜ਼ਿਆਦਾ ਆਰਕੈਸਟ੍ਰੇਟਿਡ ਅਪਰਾਧਿਕ ਕਾਰਵਾਈ ਦੁਆਰਾ ਕੀਤੀ ਆਟੋ ਚੋਰੀ ਦੀ ਜਾਂਚ ਦੇ ਸੰਬੰਧ ਵਿੱਚ 16 ਸ਼ੱਕੀਆਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਹੋਰ 10 ਵਿਅਕਤੀਆਂ ਲਈ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਗਏ ਹਨ। ਪ੍ਰੋਜੈਕਟ ਓਡੀਸੀ ਦੁਆਰਾ ਜਾਂਚ ਅਕਤੂਬਰ 2023 ਦੇ ਵਿੱਚ ਸ਼ੁਰੂ ਕੀਤੀ ਗਈ ਸੀ ਅਤੇ ਇਸ ਵਿੱਚ ਸੈਂਕੜੇ ਚੋਰੀ ਹੋਏ ਵਾਹਨ ਸ਼ਾਮਲ ਸਨ ਜੋ ਵਿਦੇਸ਼ੀ ਬਾਜ਼ਾਰਾਂ ਲਈ ਨਿਰਧਾਰਿਤ ਸਨ। ਪੁਲਿਸ ਨੇ ਕਿਹਾ ਕਿ ਜਾਂਚ ਦੇ ਸੰਬੰਧ ਵਿੱਚ ਲੋੜੀਂਦੇ 26 ਸ਼ੱਕੀਆਂ ਵਿੱਚੋਂ 14 ਆਟੋ ਚੋਰੀ ਨਾਲ ਸੰਬੰਧਿਤ ਅਪਰਾਧ ਲਈ ਰਿਹਾਈ ਜਾਂ ਜ਼ਮਾਨਤ ਦੇ ਰੂਪ ਵਿੱਚ ਬਾਹਰ ਸਨ। ਪੁਲਿਸ ਨੇ ਦੱਸਿਆ ਕਿ ਹੁਣ ਤੱਕ ਕੁੱਲ 322 ਦੋਸ਼ ਲਗਾਏ ਗਏ ਹਨ। ਪੀਲ ਰੀਜਨਲ ਪੁਲਿਸ ਦੇ ਮੁਖੀ ਨਿਸ਼ਾਨ ਦੁਰਪੀਆ ਨੇ ਦੱਸਿਆ ਕਿ ਇਹ ਪੀਲ ਰੀਜਨਲ ਪੁਲਿਸ ਦੀ ਹੁਣ ਤੱਕ ਦੀ ਸਭ ਤੋਂ ਮਹੱਤਵਪੂਰਨ ਆਟੋ ਚੋਰੀ ਦੀ ਜਾਂਚ ਹੈ। ਜਾਂਚ ਦੇ ਹਿੱਸੇ ਵਜੋਂ ਦੋ ਟਰਾਂਸਪੋਰਟ ਟਰੱਕਾਂ ਸਮੇਤ 369 ਚੋਰੀ ਹੋਏ ਵਾਹਨ ਜ਼ਬਤ ਕੀਤੇ ਗਏ ਹਨ। ਪੁਲਿਸ ਅਨੁਸਾਰ ਬਰਾਮਦ ਕੀਤੇ ਵਾਹਨਾਂ ਦੀ ਕੁੱਲ ਕੀਮਤ 33.2 ਮਿਲੀਅਨ ਡਾਲਰ ਹੈ। ਦੱਸ ਦਈਏ ਕਿ ਪੀਲ ਖੇਤਰ ਵਿੱਚ 255 ਵਾਹਨ ਬਰਾਮਦ ਕੀਤੇ ਗਏ ਹਨ ਅਤੇ 114 ਹੋਰਾਂ ਨੂੰ ਮੌਂਟਰੀਅਲ ਦੀ ਬੰਦਰਗਾਹ ਤੋਂ ਬਰਾਮਦ ਕੀਤਾ ਗਿਆ। ਜਾਂਚਕਰਤਾਵਾਂ ਨੇ ਇੱਕ ਸਥਾਨਕ ਟਰੱਕਿੰਗ ਕੰਪਨੀ ਦੀ ਪਛਾਣ ਕੀਤੀ ਹੈ ਜੋ ਕਥਿਤ ਤੌਰ ਤੇ ਮੌਂਟਰੀਅਲ ਦੀ ਬੰਦਰਗਾਹ ਤੇ ਚੋਰੀ ਹੋਏ ਵਾਹਨਾਂ ਦੀ ਸ਼ਿਪਮੈਂਟ ਦੀ ਸਹੂਲਤ ਦੇ ਰਹੀ ਸੀ। ਪੀਲ ਦੇ ਖੇਤਰ ਵਿੱਚ ਇੱਕ ਸਥਾਨਕ ਕੰਪਨੀ, ਟਰੱਕਿੰਗ ਯਾਰਡ ਅਤੇ ਇੱਕ ਪਰਿਵਾਰ ਦੀ ਪਛਾਣ ਕੀਤੀ ਗਈ ਸੀ ਜੋ ਮੋਟਰ ਵਾਹਨਾਂ ਦੀ ਆਵਾਜਾਈ ਦੀ ਸਹੂਲਤ ਅਤੇ ਲੋਡ ਕਰਨ ਲਈ ਜ਼ਿੰਮੇਵਾਰ ਸੀ। ਦੱਸ ਦਈਏ ਕਿ ਚੋਰੀ ਹੋਏ ਵਾਹਨਾਂ ਨੂੰ ਜੀਟੀਏ ਦੇ ਅੰਦਰ ਸਥਾਨਕ ਇੰਟਰਮੋਡਲ ਹੱਬ ਵਿੱਚ ਲਿਜਾਇਆ ਗਿਆ ਅਤੇ 401 ਕੋਰੀਡੋਰ ਦੇ ਨਾਲ ਮੌਂਟਰੀਅਲ ਦੀ ਬੰਦਰਗਾਹ ਵਿੱਚ ਲਿਜਾਇਆ ਗਿਆ। ਵਾਹਨਾਂ ਨੂੰ ਸੰਯੁਕਤ ਅਰਬ ਅਮੀਰਾਤ ਅਤੇ ਓਮਾਨ ਦੀਆਂ ਬੰਦਰਗਾਹਾਂ ਤੇ ਨਿਰਯਾਤ ਕਰਨ ਦਾ ਇਰਾਦਾ ਸੀ। ਟਰੱਕਿੰਗ ਕੰਪਨੀ ਦੇ ਮਾਲਕ, ਕਾਮੇ ਅਤੇ ਆਪਰੇਟਰ ਇਹਨਾਂ ਚੋਰੀ ਹੋਏ ਵਾਹਨਾਂ ਦੀ ਸ਼ਿਪਿੰਗ ਵਿੱਚ ਪੂਰੀ ਤਰ੍ਹਾਂ ਜਾਣੂ ਅਤੇ ਸ਼ਾਮਲ ਸਨ। ਜਾਂਚਕਰਤਾਵਾਂ ਨੇ ਗ੍ਰੇਟਰ ਟੋਰਾਂਟੋ ਏਰੀਆ ਦੇ ਅੰਦਰਲੇ ਸਥਾਨਕ ਖੇਤਰਾਂ ਤੋਂ ਵਿਹੜੇ ਵਿੱਚ ਚੋਰੀ ਕੀਤੇ ਵਾਹਨਾਂ ਦੀ ਚੋਰੀ ਅਤੇ ਆਵਾਜਾਈ ਵਿੱਚ ਸ਼ਾਮਲ ਕਈ ਵਿਅਕਤੀਆਂ ਦੀ ਵੀ ਪਛਾਣ ਕੀਤੀ ਹੈ। ਪੁਲਿਸ ਨੇ ਕਿਹਾ ਕਿ ਕੁਝ ਵਾਹਨ ਹਿੰਸਕ ਕਾਰ ਜੈਕਿੰਗ ਦੌਰਾਨ ਚੋਰੀ ਹੋਏ ਸਨ। ਪੀਆਰਪੀ ਨੇ ਪ੍ਰੋਜੈਕਟ ਓਡੀਸੀ ਰਾਹੀਂ 16 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਉਹਨਾਂ ਨੂੰ ਚਾਰਜ ਵੀ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚ 6 ਪੰਜਾਬੀਆਂ ਦੇ ਨਾਮ ਵੀ ਸਾਹਮਣੇ ਆਏ ਹਨ। ਬਰੈਂਪਟਨ ਦੇ 29 ਸਾਲਾ ਵੀਰਪਾਲ ਸਿੰਘ ਤੇ $5000 ਤੋਂ ਵੱਧ ਚੋਰੀ ਕੀਤੇ ਸਮਾਨ ਦੀ ਤਸਕਰੀ, ਇੱਕ ਦੋਸ਼ੀ ਅਪਰਾਧ ਕਰਨ ਦੀ ਸਾਜ਼ਿਸ਼, ਇੱਕ ਹਥਿਆਰ ਦੀ ਲਾਪਰਵਾਹੀ ਸਟੋਰੇਜ, ਹਥਿਆਰ ਦਾ ਅਣਅਧਿਕਾਰਿਤ ਕਬਜ਼ਾ, ਹਥਿਆਰ ਦੇ ਸੀਰੀਅਲ ਨੰਬਰ ਨਾਲ ਛੇੜਛਾੜ, ਅਦਾਲਤ ਦੇ ਹੁਕਮਾਂ ਦੀ ਉਲੰਘਣਾ ਕਰਨਾ, ਇਹ ਸਾਰੇ ਦੋਸ਼ ਬਰੈਂਪਟਨ ਦੇ 29 ਸਾਲਾ ਵੀਰਪਾਲ ਸਿੰਘ ਦੇ ਉੱਪਰ ਪੁਲਿਸ ਦੇ ਵੱਲੋਂ ਲਗਾਏ ਗਏ ਹਨ। ਇਸ ਦੇ ਨਾਲ ਹੀ ਬਰੈਂਪਟਨ ਦੇ 34 ਸਾਲਾ ਹਰਮੀਤ ਸਿੰਘ, ਬੋਲਟਨ ਦੇ ਰਹਿਣ ਵਾਲੇ 29 ਸਾਲਾ ਗੁਲਜਿੰਦਰ ਸਿੰਘ, ਬਰੈਂਪਟਨ ਦੇ ਰਹਿਣ ਵਾਲੇ 41 ਸਾਲਾ ਗੁਰਪ੍ਰੀਤ ਢਿੱਲੋਂ ਅਤੇ ਬਰੈਂਪਟਨ ਦੇ 57 ਸਾਲਾ ਜਗਮੋਹਨ ਸਿੰਘ ਉੱਪਰ ਵੀ $5000 ਤੋਂ ਵੱਧ ਚੋਰੀ ਕੀਤੇ ਸਮਾਨ ਦੀ ਤਸਕਰੀ ਅਤੇ ਇੱਕ ਦੋਸ਼ੀ ਅਪਰਾਧ ਕਰਨ ਦੀ ਸਾਜ਼ਿਸ਼ ਦੇ ਦੋਸ਼ ਲਗਾਏ ਗਏ ਨੇ। ਬਰੈਂਪਟਨ ਦੇ 49 ਸਾਲਾ ਬਲਵੀਰ ਸਿੰਘ ਤੇ ਵੀ ਦੋਸ਼ੀ ਅਪਰਾਧ ਕਰਨ ਦੀ ਸਾਜ਼ਿਸ਼ ਅਤੇ $5000 ਤੋਂ ਵੱਧ ਚੋਰੀ ਕੀਤੇ ਸਮਾਨ ਦੀ ਤਸਕਰੀ ਸੰਬੰਧੀ ਦੋਸ਼ ਲਗਾਏ ਗਏ ਨੇ। ਬਲਵੀਰ ਆਪਣੀ ਗ੍ਰਿਫਤਾਰੀ ਦੇ ਸਮੇਂ ਆਟੋ ਚੋਰੀ ਸੰਬੰਧੀ ਅਪਰਾਧਾਂ ਲਈ ਰਿਹਾਈ ਦੇ ਆਦੇਸ਼ ਤੇ ਸੀ। ਇਹਨਾਂ ਤੋਂ ਇਲਾਵਾ ਪੁਲਿਸ ਵੱਲੋਂ ਹੋਰ ਗ੍ਰਿਫਤਾਰ ਕੀਤੇ ਗਏ 10 ਵਿਅਕਤੀਆਂ ਦੇ ਵੇਰਵੇ ਵੀ ਜਾਰੀ ਕੀਤੇ ਗਏ ਹਨ, ਜਿਨ੍ਹਾਂ ਖਿਲਾਫ ਇਸੇ ਤਰ੍ਹਾਂ ਦੇ ਦੋਸ਼ ਦਰਜ ਕੀਤੇ ਗਏ ਨੇ। Bureau report, Hamdard TV.